ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਅਰਮਾਨ ਦੇ ਪਾਤਰਾਂ ਦਾ ਚਰਿੱਤਰ ਚਿੱਤਰਨ। ਹਾਂਜੀ ਬੇਟਾ, ਇਹਦੇ ਵਿੱਚ ਸਾਨੂੰ ਕਿਸੇ ਵੀ ਇਕਾਂਗੀ ਦੇ ਵਿੱਚੋਂ ਕੋਈ ਵੀ ਪਾਤਰ ਆ ਸਕਦਾ ਹੈ ਤੇ ਤੁਸੀਂ ਦੋ ਪਾਤਰ ਕਰਨੇ ਨੇ, ਠੀਕ ਹੈ। ਅੱਜ ਮੈਂ ਇਸ ਵੀਡੀਓ ਵਿੱਚ ਇਕਾਂਗੀ ਅਰਮਾਨ ਦੇ ਪੂਰੇ ਪਾਤਰ ਕਰ ਦਿੱਤੇ ਨੇ ਤਾਂ ਕਿ ਤੁਹਾਨੂੰ ਲੱਭਣ 'ਚ ਕੋਈ ਮੁਸ਼ਕਲ ਨਾ ਹੋਵੇ। ਬੇਟਾ, ਬਹੁਤ ਸਿੰਪਲ ਲੈਂਗੁਏਜ ਵਿੱਚ ਲਿਖਿਆ, ਗਾਈਡ ਵਿੱਚ ਥੋੜ੍ਹਾ ਜਿਹਾ ਟਫ ਸੀ, ਠੀਕ ਹੈ ਬੇਟਾ। ਬਹੁਤ ਈਜ਼ੀ ਹੈ, ਕੋਈ ਵੀ ਲਾਈਨ ਨਾ ਕੱਟਣਾ। ਸੋ ਪੜ੍ਹਨਾ ਸਟਾਰਟ ਕਰਨੇ ਆ ਕਿ ਸਾਡੇ ਜਿਹੜਾ ਇਕਾਂਗੀ ਅਰਮਾਨ ਆ, ਉਹਦੇ ਵਿੱਚ ਸਿਰਫ ਤਿੰਨ ਪਾਤਰ ਬਹੁਤ ਹੀ ਇੰਪੋਰਟੈਂਟ ਹੈ। ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗਾ ਬਾਊ ਜੀ ਦਾ। ਤੇ ਬਾਊ ਜੀ ਦਾ ਕਰੈਕਟਰ ਇਸ ਤਰ੍ਹਾਂ ਹੈ, ਕਹਿੰਦੇ ਨੇ ਕਿ ਬਾਊ ਜੀ ਅਰਮਾਨ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ ਤੇ ਇਸ ਨੂੰ ਮੁੱਖ ਪਾਤਰ ਦਾ ਦਰਜਾ ਦਿੱਤਾ ਜਾ ਸਕਦਾ ਹੈ। ਬਾਊ ਜੀ ਦੀ ਪਤਨੀ ਦਾ ਨਾਂ ਸ਼ਾਂਤੀ ਹੈ ਤੇ ਡਾਕਟਰ ਉਸ ਦਾ ਪੁੱਤਰ ਹੈ। ਅਸਲ ਵਿੱਚ ਜਿਹੜਾ ਡਾਕਟਰ ਹੈ ਨਾ, ਉਹਦਾ ਨਾਮ ਸੁਨੀਲ ਹੈ, ਠੀਕ ਹੈ। ਉਹ ਜਸਟ ਉਹਨੂੰ ਉਹਦਾ ਨਿਕ ਨੇਮ ਜਿਹੜਾ ਨਾ ਡਾਕਟਰ ਰੱਖਿਆ, ਠੀਕ ਹੈ ਬੇਟਾ। ਘਰ ਵਿੱਚ ਪਤਨੀ ਤੇ ਪੁੱਤਰ ਉਸਦੇ ਹਰ ਫੈਸਲੇ ਤੇ ਹਰ ਗੱਲ ਨੂੰ ਮੰਨਦੇ ਹਨ। ਵਿਆਹ ਸਮੇਂ ਉਸਦੀ ਉਮਰ ਪੱਚੀ ਸਾਲਾਂ ਦੀ ਸੀ। ਵਿਆਹ ਤੋਂ ਪਹਿਲਾਂ ਹੀ ਉਹ ਆਪਣੇ ਹੋਣ ਵਾਲੇ ਬੱਚੇ ਨੂੰ ਡਾਕਟਰ ਬਣਾਉਣ ਬਾਰੇ ਸੋਚਦਾ ਹੈ। ਇਸ ਲਈ ਜਦੋਂ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ ਤਾਂ ਉਸ ਦਾ ਨਾਂ ਸੁਨੀਲ ਰੱਖਿਆ ਗਿਆ, ਪਰ ਸਾਰੇ ਉਸ ਨੂੰ ਡਾਕਟਰ ਕਹਿ ਕੇ ਹੀ ਬੁਲਾਉਂਦੇ ਸਨ, ਕਿਉਂਕਿ ਉਹ ਅਤੇ ਉਸਦੀ ਪਤਨੀ ਉਸ ਨੂੰ ਡਾਕਟਰ ਬਣਾਉਣਾ ਚਾਹੁੰਦੇ ਹਨ। ਉਹਨਾਂ ਦੁਆਰਾ ਆਪਣੇ ਬੱਚੇ ਦੀ ਦਿਲਚਸਪੀ ਜਾਣੇ ਬਿਨਾਂ ਉਸ ਉੱਤੇ ਆਪਣੀ ਇੱਛਾ ਥੋਪਣਾ ਉਸ ਨੂੰ ਨਸ਼ੇ ਵੱਲ ਧਕੇਲ ਦਿੰਦਾ ਹੈ। ਨਸ਼ੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਦੇ ਜਨਾਜ਼ੇ ਨੂੰ ਚੁੱਕਣ ਦਾ ਅਤੀ ਦੁਖਦਾਈ ਕੰਮ ਉਸ ਨੂੰ ਕਰਨਾ ਪੈਂਦਾ। ਕਿਹਨੂੰ ਕਰਨਾ ਪੈਂਦਾ? ਬਾਊ ਜੀ ਨੂੰ ਕਰਨਾ ਪੈਂਦਾ। ਇਕਾਂਗੀਕਾਰ ਨੇ ਬਾਊ ਜੀ ਦੇ ਪਾਤਰ ਰਾਹੀਂ ਅਜਿਹੇ ਪਿਓ ਦੇ ਰੂਪ ਨੂੰ ਪੇਸ਼ ਕੀਤਾ ਹੈ ਜਿਹੜਾ ਆਪਣੇ ਬੱਚੇ ਦੀ ਮਾਨਸਿਕਤਾ, ਕਿ ਉਹਦਾ ਮੈਂਟਲ ਲੈਵਲ ਕੀ ਹੈ, ਠੀਕ ਹੈ, ਉਹ ਕੀ ਚਾਹੁੰਦਾ ਹੈ, ਉਹਦਾ ਜਿਹੜਾ ਮਾਨਸਿਕਤਾ ਨੂੰ ਜਾਣੇ ਬਿਨਾਂ ਸਹਿਜ ਯੋਗਤਾ ਤੇ ਦਿਲਚਸਪੀ, ਸਹਿਜ ਯੋਗਤਾ ਉਹਦੇ ਵਿੱਚ ਕਿਸ ਚੀਜ਼ ਦੀ ਯੋਗਤਾ ਹੈ, ਜਿਹੜਾ ਕੰਮ ਉਹ ਇਹਨੂੰ ਸੌਂਪ ਰਿਹਾ ਕਿ ਉਹ ਕਰ ਸਕਦਾ, ਇਸ ਗੱਲ ਤੋਂ ਜਾਣੇ ਬਿਨਾਂ ਤੇ ਦਿਲਚਸਪੀ ਨੂੰ ਨਾ ਸਮਝਦੇ ਹੋਏ ਉਸਦੇ ਕੈਰੀਅਰ ਸੰਬੰਧੀ ਉਸ ਉੱਤੇ ਆਪਣਾ ਫੈਸਲਾ ਠੋਸਦਾ ਹੈ, ਜਿਸ ਦੇ ਕਾਰਨ ਉਹ ਘਰ ਦੀ ਸੁੱਖ ਸ਼ਾਂਤੀ, ਪੈਸਾ ਅਤੇ ਪੁੱਤਰ ਗਵਾ ਬੈਠਦਾ ਹੈ। ਇਕਾਂਗੀ ਵਿੱਚ ਉਸਦੇ ਚਰਿੱਤਰ ਦੇ ਹੇਠ ਲਿਖੇ ਪੱਖ ਸਾਡੇ ਸਾਹਮਣੇ ਆਉਂਦੇ ਹਨ। ਨੰਬਰ ਇੱਕ, ਦਫ਼ਤਰ ਦਾ ਕਲਰਕ ਤੇ ਸਾਰੇ ਜਗਤ ਦਾ ਬਾਊ ਜੀ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਸ਼ਾਂਤੀ ਆਪਣੇ ਪਤੀ ਨੂੰ ਬਾਊ ਜੀ ਕਹਿੰਦੀ ਹੈ। ਉਹ ਕਹਿੰਦੀ ਹੈ ਕਿ ਉਹ ਸਿਰਫ ਉਸ ਲਈ ਹੀ ਬਾਊ ਜੀ ਨਹੀਂ, ਬਲਕਿ ਪੂਰੇ ਦਫ਼ਤਰ ਦੇ ਵੀ ਬਾਊ ਜੀ ਹਨ ਅਤੇ ਉਹਨਾਂ ਨੂੰ ਦਫ਼ਤਰ ਵੱਲੋਂ ਬਾਊ ਜੀ ਕਹਿਣਾ ਜਾਇਜ਼ ਵੀ ਹੈ, ਕਿਉਂਕਿ ਉਹ ਦਫ਼ਤਰ ਵਿੱਚ ਕਲਰਕ ਲੱਗੇ ਹੋਏ ਹਨ।
ਇਸ ਲਈ ਉਹ ਜਗਤ ਬਾਊ ਜੀ ਹਨ, ਕਿਉਂਕਿ ਅਫਸਰ, ਚਪੜਾਸੀ, ਗਵਾਂਢੀ, ਦੁਕਾਨਦਾਰ, ਧੋਬੀ ਅਤੇ ਨਾਈ ਸਭ ਉਹਨਾਂ ਨੂੰ ਬਾਊ ਜੀ ਹੀ ਕਹਿੰਦੇ ਹਨ। ਨੰਬਰ ਟੂ, ਆਪਣੀ ਨੌਕਰੀ ਤੋਂ ਅਸੰਤੁਸ਼ਟ। ਬਾਊ ਜੀ ਆਪਣੀ ਨੌਕਰੀ ਤੋਂ ਅਸੰਤੁਸ਼ਟ ਹਨ। ਇਸ ਲਈ ਉਹ ਆਪਣੇ ਵਿਆਹ ਤੋਂ ਪਹਿਲਾਂ ਹੀ ਆਪਣੀ ਹੋਣ ਵਾਲੀ ਪਤਨੀ ਨੂੰ ਕਹਿੰਦਾ ਹੈ ਕਿ ਉਹ ਆਪਣੇ ਪੁੱਤਰ ਨੂੰ ਡਾਕਟਰ ਬਣਾਉਣਗੇ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਉਸ ਦਾ ਪੁੱਤਰ ਵੀ ਉਸ ਵਾਂਗ ਅਫਸਰਾਂ ਦੀਆਂ ਝਿੜਕਾਂ ਖਾਂਦਾ ਰਹੇ ਤੇ ਫਾਈਲਾਂ ਦੇ ਬੋਝ ਥੱਲੇ ਦੱਬਾ ਰਹੇ। ਉਹ ਇਹ ਵੀ ਨਹੀਂ ਚਾਹੁੰਦਾ ਕਿ ਉਸ ਦਾ ਪੁੱਤਰ ਕਿਸੇ ਅਧੀਨ ਨੌਕਰੀ ਕਰੇ। ਇਸ ਕਰਕੇ ਉਹ ਆਪਣੇ ਦਫ਼ਤਰ ਦੇ ਸੁਪਰੀਡੈਂਟ ਨੂੰ ਮਨਹੂਸ ਕਹਿੰਦਾ ਹੈ। ਉਹ ਸੋਚਦਾ ਸੀ ਕਿ ਜਦੋਂ ਉਹਨਾਂ ਦਾ ਆਪਣਾ ਹਸਪਤਾਲ ਹੋਵੇਗਾ ਤਾਂ ਰਿਟਾਇਰਮੈਂਟ ਲੈ ਕੇ ਉੱਥੇ ਦਵਾਖਾਨਾ ਖੋਲ੍ਹ ਲਵੇਗਾ। ਦਵਾਖਾਨਾ ਦਾ ਮਤਲਬ ਹੁੰਦਾ ਮੈਡੀਸਨ ਦੀ ਦੁਕਾਨ। ਨੰਬਰ ਥ੍ਰੀ, ਆਪਣੇ ਪੁੱਤਰ ਲਈ ਅਰਮਾਨਾਂ ਨਾਲ ਭਰਿਆ। ਅਰਮਾਨ ਜਿਹੜੀ ਉਹਦੀ ਖਾਹਿਸ਼ ਸੀ, ਜਿਹੜੀ ਉਹਦੀ ਇੱਛਾ ਸੀ, ਠੀਕ ਹੈ। ਉਹ ਆਪਣੇ ਪੁੱਤਰ ਬਾਰੇ ਅਰਮਾਨਾਂ ਨਾਲ ਭਰਿਆ ਹੈ। ਉਸਨੇ ਆਪਣੇ ਵਿਆਹ ਤੋਂ ਪਹਿਲਾਂ ਹੀ ਸੋਚ ਲਿਆ ਸੀ ਕਿ ਉਹ ਆਪਣੇ ਪੁੱਤਰ ਨੂੰ ਡਾਕਟਰ ਹੀ ਬਣਾਵੇਗਾ। ਉਹ ਉਸ ਸਮੇਂ ਬਹੁਤ ਖੁਸ਼ ਹੁੰਦਾ ਹੈ ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਉਸ ਦੀ ਹੋਣ ਵਾਲੀ ਪਤਨੀ ਵੀ ਭਵਿੱਖ ਵਿੱਚ ਹੋਣ ਵਾਲੇ ਬੱਚਿਆਂ ਲਈ ਇਹੀ ਸੋਚ ਰੱਖਦੀ ਹੈ। ਉਹ ਸੋਚਦਾ ਹੈ ਕਿ ਉਹ ਆਪਣੇ ਪੁੱਤਰ ਨੂੰ ਡਾਕਟਰ ਬਣਾਉਣਗੇ, ਜਿਸ ਨਾਲ ਉਹਨਾਂ ਦੀ ਇੱਜ਼ਤ ਵਧੇਗੀ, ਉਹਨਾਂ ਕੋਲ ਬਹੁਤ ਸਾਰਾ ਪੈਸਾ ਤੇ ਆਪਣੀ ਕਾਰ ਵੀ ਹੋਵੇਗੀ। ਇਹਨਾਂ ਅਰਮਾਨਾਂ ਦੇ ਕਾਰਨ ਹੀ ਉਸਨੇ ਜਨਮ ਸਮੇਂ ਆਪਣੇ ਪੁੱਤਰ ਨੂੰ ਗੁੜ੍ਹਤੀ ਵੀ ਡਾਕਟਰ ਕੋਲੋਂ ਦਵਾਈ। ਗੁੜ੍ਹਤੀ ਦਾ ਮਤਲਬ ਹੁੰਦਾ ਕਿ ਜਦੋਂ ਬੱਚਾ ਪੈਦਾ ਹੁੰਦਾ ਨਾ, ਤਾਂ ਉਹਨੂੰ ਸ਼ਹਿਦ ਚਟਾਇਆ ਜਾਂਦਾ। ਅਤੇ ਇਹ ਸਾਡੇ ਲੋਕਾਂ ਦੀ ਸੋਚ ਹੈ ਕਿ ਜਿਹੜਾ ਬੰਦਾ ਬੱਚੇ ਨੂੰ ਸ਼ਹਿਦ ਚਟਾਉਂਦਾ ਹੈ ਤਾਂ ਉਹ ਬੱਚਾ ਉਹੋ ਜਿਹਾ ਹੀ ਬਣ ਜਾਂਦਾ ਹੈ। ਕਹਿਣ ਦਾ ਮਤਲਬ ਉਹਦੇ ਗੁਣ ਉਹਦੇ ਵਿੱਚ ਆ ਜਾਂਦੇ ਨੇ, ਠੀਕ ਹੈ। ਇਹ ਅੱਜ ਵੀ ਜਿਹੜੀ ਹੈਗੀ ਨਾ ਬੇਟਾ ਪ੍ਰਥਾ, ਇਹ ਚੱਲੀ ਹੈ। ਮਤਲਬ ਅੱਜ ਚਾਹੇ ਜਿਤਨਾ ਮਰਜ਼ੀ ਮਾਡਰਨ ਜ਼ਮਾਨਾ ਹੋ ਗਿਆ, ਪਰ ਫਿਰ ਵੀ ਬੱਚੇ ਦੇ ਪੈਦਾ ਹੋਣ 'ਤੇ ਗੁੜ੍ਹਤੀ ਵਾਲੀ ਰਸਮ ਜ਼ਰੂਰ ਪੂਰੀ ਕੀਤੀ ਜਾਂਦੀ ਹੈ। ਅਤੇ ਇਸੇ ਤਰ੍ਹਾਂ ਇਹਨਾਂ ਨੇ ਵੀ ਕੀਤਾ ਅਤੇ ਸੁਨੀਲ ਦਾ ਨਿਕਨੇਮ ਵੀ ਡਾਕਟਰ ਰੱਖਿਆ, ਪਰ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਆਪਣੇ ਪੁੱਤਰ ਨੂੰ ਡਾਕਟਰ ਨਾ ਬਣਾ ਸਕੇ। ਨੰਬਰ ਚਾਰ, ਖਿਆਲੀ ਪੁਲਾਓ ਪਕਾਉਣ ਵਾਲਾ। ਬਾਊ ਜੀ ਦਾ ਆਪਣੇ ਪੁੱਤਰ ਨੂੰ ਡਾਕਟਰ ਬਣਾਉਣਾ, ਹਸਪਤਾਲ ਖੋਲ੍ਹਣਾ, ਉਸਦਾ ਲੇਡੀ ਡਾਕਟਰ ਨਾਲ ਵਿਆਹ ਕਰਨਾ, ਆਪ ਨੌਕਰੀ ਛੱਡ ਕੇ ਹਸਪਤਾਲ ਵਿੱਚ ਦਵਾਖਾਨਾ ਖੋਲ੍ਹਣਾ, ਆਪਣੀ ਪਤਨੀ ਨੂੰ ਉੱਥੇ ਸੁਪਰੀਡੈਂਟ ਬਣਾਉਣਾ ਅਤੇ ਵਧੀਆ ਕਾਰ ਖਰੀਦਣਾ ਆਦਿ ਸਭ ਗੱਲਾਂ ਉਸਦੇ ਖਿਆਲੀ ਪੁਲਾਓ ਸਨ, ਜਿਨ੍ਹਾਂ ਕਰਕੇ ਉਸਨੂੰ ਆਪਣੇ ਜਵਾਨ ਪੁੱਤਰ ਦਾ ਜਨਾਜ਼ਾ ਆਪਣੇ ਮੋਢਿਆਂ ਉੱਤੇ ਚੁੱਕਣਾ ਪਿਆ।
ਨੰਬਰ ਪੰਜ, ਬੇਸਮਝ ਪਿਤਾ। ਉਹ ਇੱਕ ਬੇਸਮਝ ਪਿਤਾ ਸੀ। ਉਹ ਇਸ ਗੱਲ ਨੂੰ ਨਹੀਂ ਸੀ ਜਾਣਦਾ ਕਿ ਬੱਚੇ ਦੇ ਕੈਰੀਅਰ ਸੰਬੰਧੀ ਫੈਸਲਾ ਕਰਦਿਆਂ ਮਾਪਿਆਂ ਨੂੰ ਉਸ ਦੀ ਮਾਨਸਿਕਤਾ, ਸਹਿਯੋਗਤਾ ਅਤੇ ਦਿਲਚਸਪੀ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹ ਇਸ ਸਬੰਧ ਵਿੱਚ ਸਕੂਲ ਜਾ ਕੇ ਟੀਚਰ ਨਾਲ ਗੱਲਬਾਤ ਨਹੀਂ ਕਰਦਾ ਤੇ ਨਾ ਹੀ ਸ਼ਾਂਤੀ ਦੁਆਰਾ ਇਹ ਕਹਿਣ ਵੱਲ ਧਿਆਨ ਦਿੰਦਾ ਹੈ ਕਿ ਉਹਨਾਂ ਦਾ ਪੁੱਤਰ ਡਾਕਟਰ ਨਹੀਂ ਬਣਨਾ ਚਾਹੁੰਦਾ, ਸਗੋਂ ਉਹ ਉਸ ਨੂੰ ਲਾਲਚ ਦੇ ਦੇ ਕੇ ਇਹ ਕਹਿਣ ਲਈ ਮਜਬੂਰ ਕਰਦੇ ਹਨ ਕਿ ਉਹ ਡਾਕਟਰ ਬਣੇਗਾ। ਇਸ ਤਰ੍ਹਾਂ ਲਾਲਚ ਦੇ ਸਹਾਰੇ ਉਹਨਾਂ ਨੇ ਉਸ ਨੂੰ ਅੱਠਵੀਂ ਤੱਕ ਆਪਣੀ ਮਰਜ਼ੀ ਅਨੁਸਾਰ ਚਲਾਇਆ, ਪਰ ਫਿਰ ਵੀ ਉਸ ਨੂੰ ਅਸਫਲਤਾ, ਨਿਰਾਸ਼ਾ, ਤਣਾਅ ਤੇ ਗਮਾਂ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਉਹ ਨਸ਼ਿਆਂ ਦੇ ਵਹਿਣ ਵਿੱਚ ਵਹਿ ਗਿਆ ਤੇ ਅੰਤ ਮੌਤ ਦੇ ਹਵਾਲੇ ਹੋ ਗਿਆ। ਨੰਬਰ ਛੇ, ਇੱਕ ਵਿਅੰਗਮਈ ਪਰ ਦੁਖਾਂਤ ਪਾਤਰ। ਵਿਅੰਗਮਈ ਮਤਲਬ ਇੱਕ ਹਾਸ ਰਸ ਪਾਤਰ ਬਣ ਜਾਂਦਾ। ਇੱਕ ਇਹਦੀਆਂ ਜਿਹੜੀਆਂ ਸਾਰੀਆਂ ਗੱਲਾਂ ਇਹ ਹਾਸੇ ਵਾਲੀਆਂ ਲੱਗਦੀਆਂ ਕਿ ਕਿਸ ਤਰ੍ਹਾਂ ਇੱਕ ਬੱਚੇ ਦੇ ਹੋਣ ਤੋਂ ਪਹਿਲਾਂ ਹੀ ਅਸੀਂ ਉਮੀਦ ਰੱਖ ਲੈਂਦੇ ਹਾਂ ਕਿ ਉਹ ਡਾਕਟਰ ਬਣੇਗਾ, ਤੇ ਉਹਨੂੰ ਡਾਕਟਰ ਜ਼ਬਰਦਸਤੀ ਡਾਕਟਰ ਬਣਾਉਣ ਵਾਸਤੇ ਉਹਨੂੰ ਗੁੜ੍ਹਤੀ ਵੀ ਡਾਕਟਰ ਕੋਲ ਦਵਾਈ, ਠੀਕ ਹੈ, ਉਹਦਾ ਵਿਆਹ ਵੀ ਲੇਡੀ ਡਾਕਟਰ ਨਾਲ ਕਰਨ ਦੀ ਸੋਚਦੇ ਨੇ, ਹਸਪਤਾਲ ਖੋਲ੍ਹਣ ਬਾਰੇ ਸੋਚਦੇ ਨੇ, ਉੱਥੇ ਸੁਪਰੀਡੈਂਟ ਬਣਾਉਣ ਬਾਰੇ ਆਪਣੀ ਪਤਨੀ ਨੂੰ ਸੋਚਦਾ ਔਰ ਆਪ ਦਵਾਖਾਨਾ ਖੋਲ੍ਹਣ ਦੀ ਸੋਚਦੇ। ਇਹ ਸਾਰੀਆਂ ਗੱਲਾਂ ਜਿਹੜੀਆਂ ਵਿਅੰਗਮਈ ਨੇ, ਠੀਕ ਹੈ, ਇਹ ਗੱਲਾਂ ਜਿਹੜੀਆਂ ਬੇਵਕੂਫੀ ਵਾਲੀਆਂ ਲੱਗਦੀਆਂ, ਹਾਸੇ ਵਾਲੀਆਂ ਲੱਗਦੀਆਂ ਤੇ ਦੁਖਾਂਤ ਇਸ ਕਰਕੇ ਕਿ ਇਹ ਇਸ ਇਕਾਂਗੀ ਦਾ ਅੰਤ ਕਿੰਨਾ ਦੁਖਾਂਤ ਹੋਇਆ ਕਿ ਬੱਚੇ ਦਾ ਜਨਾਜ਼ਾ ਆਪਣੇ ਮੋਢਿਆਂ ਤੇ ਚੁੱਕਣਾ ਪਵੇ, ਇਹ ਸਭ ਤੋਂ ਵੱਡੀ ਜਿਹੜੀ ਹੈ ਦੁੱਖ ਵਾਲੀ ਗੱਲ ਹੈ ਇੱਕ ਪਿਤਾ ਵਾਸਤੇ, ਠੀਕ ਹੈ ਬੇਟਾ। ਤੇ ਇਕਾਂਗੀ ਸਾਨੂੰ ਇੱਕ ਮੈਸੇਜ ਦਿੰਦੀ ਹੈ, ਠੀਕ ਹੈ। ਇਸ ਕਰਕੇ ਜਦੋਂ ਵੀ ਆਪਣੇ ਮਨ ਦੇ ਵਿੱਚ ਵੇਖੋ ਬੇਟਾ, ਤੁਸੀਂ ਵੀ ਜਵਾਨ ਹੋ ਰਹੇ ਹੋ ਨਾ, ਜਦੋਂ ਵੀ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਦੀ ਸ਼ੰਕਾ ਹੋਏ, ਤੁਸੀਂ ਆਪਣੇ ਪੇਰੈਂਟਸ ਨਾਲ ਆਪਣੀ ਬੈਠ ਕੇ ਗੱਲ ਕਰਨੀ ਹੈ ਕਿ ਅਸੀਂ ਇਹ ਬਣਨਾ ਚਾਹੁੰਦੇ ਹਾਂ। ਮੇਰੇ ਖਿਆਲ ਵਿੱਚ ਉਹ ਤੁਹਾਨੂੰ ਬਹੁਤ ਹੀ ਅੰਡਰਸਟੈਂਡ ਕਰਨਗੇ, ਠੀਕ ਹੈ ਬੇਟਾ। ਨੰਬਰ ਛੇ, ਇੱਕ ਵਿਅੰਗਮਈ ਪਰ ਦੁਖਾਂਤ ਪਾਤਰ। ਇਕਾਂਗੀਕਾਰ ਨੇ ਉਸਦੇ ਪੁੱਤਰ ਪ੍ਰਤੀ ਅਰਮਾਨਾਂ, ਉਸ ਦੀ ਯੋਗਤਾ ਸੰਬੰਧੀ ਹਵਾਈ ਅਨੁਮਾਨਾਂ ਤੇ ਉਸ ਨੂੰ ਡਾਕਟਰ ਬਣਾਉਣ ਸੰਬੰਧੀ ਕੋਸ਼ਿਸ਼ਾਂ ਨੂੰ ਬੜੇ ਵਿਅੰਗਮਈ ਰੂਪ ਵਿੱਚ ਪੇਸ਼ ਕੀਤਾ ਹੈ, ਕਿਉਂਕਿ ਇਹਨਾਂ ਖਿਆਲੀ ਪੁਲਾਅ ਪਕਾਉਣ ਤੇ ਕੋਸ਼ਿਸ਼ਾਂ ਦਾ ਨਤੀਜਾ ਇਹ ਨਿਕਲਿਆ ਕਿ ਉਸਨੇ ਪੁੱਤਰ ਹੀ ਹੱਥੋਂ ਗਵਾ ਲਿਆ। ਇਸ ਲਈ ਉਹ ਇੱਕ ਦੁਖਾਂਤ ਪਾਤਰ ਹੈ ਜਿਸ ਨੂੰ ਆਪਣੇ ਪੁੱਤਰ ਦਾ ਜਨਾਜ਼ਾ ਚੁੱਕਣਾ ਪੈਂਦਾ ਹੈ। ਨੰਬਰ ਦੋ ਤੇ ਸਾਡਾ ਇਸ ਇਕਾਂਗੀ ਦਾ ਪਾਤਰ ਆਂਦਾ ਸ਼ਾਂਤੀ, ਠੀਕ ਹੈ, ਉਹ ਪੜਾਂਗੇ।
ਸ਼ਾਂਤੀ ਅਰਮਾਨ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਉਹ ਇਸ ਇਕਾਂਗੀ ਦੇ ਮੁੱਖ ਪਾਤਰ ਦੀ ਪਤਨੀ ਤੇ ਸੁਨੀਲ ਉਰਫ ਡਾਕਟਰ ਦੀ ਮਾਤਾ ਹੈ। ਉਹ ਦਸਵੀਂ ਪਾਸ ਹੈ। ਵਿਆਹ ਦੇ ਸਮੇਂ ਉਸਨੇ ਆਪਣੇ ਸਿਰ ਉੱਤੇ ਲਾਲ ਚੁੰਨੀ ਲਈ ਸੀ। ਉਹ ਵੀ ਬਾਊ ਜੀ ਦੀ ਤਰ੍ਹਾਂ ਆਪਣੇ ਹੋਣ ਵਾਲੇ ਪੁੱਤਰ ਨੂੰ ਡਾਕਟਰ ਬਣਾਉਣਾ ਚਾਹੁੰਦੀ ਸੀ, ਪਰੰਤੂ ਉਸ ਦੁਆਰਾ ਆਪਣੇ ਪਤੀ ਨਾਲ ਮਿਲ ਕੇ ਆਪਣੇ ਪੁੱਤਰ ਉੱਪਰ ਠੋਸਿਆ ਇਹ ਫੈਸਲਾ ਉਲਟਾ ਪਿਆ, ਜਿਸ ਦੇ ਨਤੀਜੇ ਵਜੋਂ ਸੁਨੀਲ ਠੀਕ ਤਰ੍ਹਾਂ ਪੜ੍ਹ ਨਾ ਸਕਿਆ ਅਤੇ ਘਰਦਿਆਂ ਦੀ ਨਾਰਾਜ਼ਗੀ ਦਾ ਮਾਰਿਆ ਡੂੰਘੀ ਨਿਰਾਸ਼ਾ ਵਿੱਚ ਡੁੱਬ ਕੇ ਨਸ਼ਿਆਂ ਵਿੱਚ ਪੈ ਜਾਂਦਾ ਹੈ। ਇਸ ਤਰ੍ਹਾਂ ਉਹਨਾਂ ਨੂੰ ਆਪਣੇ ਜਿਉਂਦੇ ਜੀ ਘਰੋਂ ਆਪਣੇ ਪੁੱਤਰ ਦਾ ਜਨਾਜ਼ਾ ਕੱਢਣਾ ਪਿਆ। ਇਕਾਂਗੀਕਾਰ ਨੇ ਉਸਦੇ ਪਾਤਰ ਦੀ ਵਰਤੋਂ ਅਜਿਹੀ ਮਾਂ ਦੇ ਰੂਪ ਵਿੱਚ ਕੀਤੀ ਹੈ ਜੋ ਆਪਣੇ ਬੱਚੇ ਦੀ ਮਾਨਸਿਕਤਾ, ਸਹਿਯੋਗਤਾ ਤੇ ਦਿਲਚਸਪੀ ਨੂੰ ਨਾ ਸਮਝਦੀ ਹੋਈ ਉਸਦੇ ਕੈਰੀਅਰ ਸੰਬੰਧੀ ਆਪਣਾ ਫੈਸਲਾ ਠੋਸਦੀ ਹੈ, ਜਿਸ ਦੇ ਸਿੱਟੇ ਵਜੋਂ ਉਹ ਘਰ ਦੀ ਸੁੱਖ ਸ਼ਾਂਤੀ, ਪੈਸਾ ਤੇ ਪੁੱਤਰ ਗਵਾ ਬੈਠਦੀ ਹੈ। ਇਕਾਂਗੀ ਵਿੱਚ ਉਸਦੇ ਚਰਿੱਤਰ ਦੀਆਂ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਸਾਡੇ ਸਾਹਮਣੇ ਪ੍ਰਗਟ ਹੁੰਦੀਆਂ ਹਨ। ਨੰਬਰ ਇੱਕ, ਸਾਂਝੇ ਵਿਚਾਰਾਂ ਵਾਲੀ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਬਾਊ ਜੀ ਅਤੇ ਸ਼ਾਂਤੀ ਦੇ ਵਿਚਾਰ ਕਾਫੀ ਮਿਲਦੇ ਜੁਲਦੇ ਸਨ। ਉਹ ਵਿਆਹ ਤੋਂ ਪਹਿਲਾਂ ਹੀ ਆਪਣੇ ਹੋਣ ਵਾਲੇ ਬੱਚੇ ਦੇ ਵਧੀਆ ਭਵਿੱਖ ਲਈ ਉਸ ਨੂੰ ਡਾਕਟਰ ਬਣਾਉਣ ਬਾਰੇ ਸੋਚਦੇ ਹਨ। ਜਦੋਂ ਸ਼ਾਂਤੀ ਦੇ ਵਿਚਾਰ ਬਾਊ ਜੀ ਨਾਲ ਮਿਲਦੇ ਹਨ ਤਾਂ ਉਸ ਨੂੰ ਬਹੁਤ ਖੁਸ਼ੀ ਹੁੰਦੀ ਹੈ। ਨੰਬਰ ਦੋ, ਪੁੱਤਰ ਲਈ ਅਰਮਾਨਾਂ ਭਰੀ ਹੋਣਾ। ਸ਼ਾਂਤੀ ਆਪਣੇ ਪਤੀ ਬਾਊ ਜੀ ਵਾਂਗ ਹੀ ਆਪਣੇ ਪੁੱਤਰ ਪ੍ਰਤੀ ਅਰਮਾਨਾਂ ਨਾਲ ਭਰੀ ਹੋਈ ਹੈ। ਉਸ ਨੇ ਵੀ ਵਿਆਹ ਤੋਂ ਪਹਿਲਾਂ ਹੀ ਸੋਚ ਲਿਆ ਸੀ ਕਿ ਉਹ ਆਪਣੇ ਪੁੱਤਰ ਨੂੰ ਡਾਕਟਰ ਬਣਾਵੇਗੀ। ਬਾਊ ਜੀ ਸ਼ਾਂਤੀ ਦੇ ਇਹਨਾਂ ਵਿਚਾਰਾਂ ਕਰਕੇ ਬਹੁਤ ਖੁਸ਼ ਸੀ। ਇਸ ਲਈ ਜਦੋਂ ਉਹਨਾਂ ਘਰ ਪੁੱਤਰ ਹੋਇਆ ਤਾਂ ਉਹਨਾਂ ਨੇ ਬੱਚੇ ਨੂੰ ਗੁੜ੍ਹਤੀ ਵੀ ਡਾਕਟਰ ਕੋਲੋਂ ਹੀ ਦਵਾਈ ਤੇ ਆਪਣੇ ਪੁੱਤਰ ਦਾ ਨਿਕਨੇਮ ਵੀ ਡਾਕਟਰ ਹੀ ਰੱਖਿਆ ਸੀ। ਉਹ ਸੋਚਦੀ ਹੈ ਕਿ ਜਦੋਂ ਉਹਨਾਂ ਦਾ ਆਪਣਾ ਹਸਪਤਾਲ ਹੋਵੇਗਾ ਤਾਂ ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਭਰੀ ਹੋ ਜਾਵੇਗੀ, ਕਿਉਂਕਿ ਉਹਨਾਂ ਕੋਲ ਹਰ ਸੁੱਖ ਸਹੂਲਤ ਹੋਵੇਗੀ। ਉਹ ਆਪਣੇ ਪੁੱਤਰ ਦੀਆਂ ਟਿਊਸ਼ਨਾਂ ਲਈ ਨੌਕਰੀ ਕਰਨ ਲੱਗ ਪੈਂਦੀ ਹੈ। ਨੰਬਰ ਤਿੰਨ, ਬੇਸਮਝ ਪਰ ਮਮਤਾ ਮਾਰੀ। ਸ਼ਾਂਤੀ ਦੇ ਮਨ ਵਿੱਚ ਆਪਣੇ ਪੁੱਤਰ ਬਾਰੇ ਬਹੁਤ ਪਿਆਰ ਤੇ ਮਮਤਾ ਸੀ। ਉਹ ਚਾਹੁੰਦੀ ਸੀ ਕਿ ਉਹ ਕੁਝ ਬਣੇ ਤਾਂ ਜੋ ਭਵਿੱਖ ਵਿੱਚ ਉਸ ਨੂੰ ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ।
ਉਹ ਆਪਣੇ ਪਤੀ ਨੂੰ ਵੀ ਆਪਣੇ ਪੁੱਤਰ ਪ੍ਰਤੀ ਗੁੱਸੇ ਨਾਲ ਨਹੀਂ ਬੋਲਣ ਦਿੰਦੀ, ਪਰ ਇਸ ਦੇ ਉਲਟ ਉਹ ਇੱਕ ਬੇਸਮਝ ਮਾਂ ਸੀ। ਇਹ ਸਮਝਣ ਦਾ ਯਤਨ ਨਹੀਂ ਕਰਦੀ ਸੀ ਕਿ ਟੀਚਰ ਉਸਦੇ ਬੱਚੇ ਦੀਆਂ ਕਮਜ਼ੋਰੀਆਂ ਬਾਰੇ ਕੀ ਕਹਿ ਰਹੀ ਹੈ, ਸਗੋਂ ਉਲਟਾ ਉਹ ਟੀਚਰ ਨਾਲ ਗੁੱਸਾ ਹੋ ਕੇ ਆਪਣੇ ਪੁੱਤਰ ਨੂੰ ਘਰ ਲੈ ਜਾਂਦੀ ਹੈ। ਜੇਕਰ ਉਹ ਟੀਚਰ ਦੇ ਕਹਿਣ 'ਤੇ ਚੱਲਦੀ ਤਾਂ ਸ਼ਾਇਦ ਉਸਦਾ ਪੁੱਤਰ ਨਿਰਾਸ਼ ਹੋ ਕੇ ਨਸ਼ਿਆਂ ਵਿੱਚ ਨਾ ਪੈਂਦਾ। ਉਹ ਆਪਣੇ ਪੁੱਤਰ ਦੇ ਇਕਲੌਤੇ ਹੋਣ ਕਾਰਨ ਉਸ ਨੂੰ ਆਰਮੀ ਵਿੱਚ ਜਾਣ ਜਾਂ ਪਾਇਲਟ ਬਣਨ ਤੋਂ ਡਰਦੀ ਸੀ। ਨੰਬਰ ਫੋਰ, ਇੱਕ ਵਿਅੰਗਮਈ ਤੇ ਦੁਖਾਂਤਕ ਪਾਤਰ। ਇਕਾਂਗੀਕਾਰ ਨੇ ਉਸਦੇ ਪੁੱਤਰ ਪ੍ਰਤੀ ਅਰਮਾਨਾਂ, ਮਮਤਾ, ਪੁੱਤਰ ਦੀ ਯੋਗਤਾ ਸੰਬੰਧੀ ਹਵਾਈ ਅਨੁਮਾਨਾਂ ਤੇ ਉਸ ਨੂੰ ਡਾਕਟਰ ਬਣਾਉਣ ਦੀਆਂ ਕੋਸ਼ਿਸ਼ਾਂ ਨੂੰ ਬੜੇ ਵਿਅੰਗਮਈ ਢੰਗ ਨਾਲ ਪੇਸ਼ ਕੀਤਾ ਹੈ। ਉਸ ਦੇ ਖਿਆਲੀ ਪੁਲਾਅ ਪਕਾਉਣ ਦਾ ਨਤੀਜਾ ਇਹ ਨਿਕਲਿਆ ਕਿ ਉਸ ਦਾ ਪੁੱਤਰ ਨਿਰਾਸ਼ਾ ਦੇ ਕਾਰਨ ਨਸ਼ਿਆਂ ਵਿੱਚ ਪੈ ਗਿਆ ਤੇ ਅੰਤ ਵਿੱਚ ਉਸ ਦੀ ਮੌਤ ਹੋ ਗਈ। ਠੀਕ ਹੈ ਬੇਟਾ, ਹੁਣ ਸਾਡਾ ਤੀਜਾ ਜਿਹੜਾ ਕਰੈਕਟਰ ਹੈ, ਉਹ ਹੈ ਡਾਕਟਰ, ਯਾਨੀ ਕਿ ਸੁਨੀਲ। ਪੜ੍ਹਦੇ ਹਾਂ। ਡਾਕਟਰ ਅਰਮਾਨ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਉਹ ਬਾਊ ਜੀ ਤੇ ਸ਼ਾਂਤੀ ਦਾ ਇਕਲੌਤਾ ਪੁੱਤਰ ਹੈ। ਬੇਟਾ, ਇੱਥੇ ਪੁੱਤਰ ਆਣਾ, ਠੀਕ ਹੈ, ਇਕਲੌਤਾ ਪੁੱਤਰ ਹੈ। ਉਸ ਦੇ ਮਾਂ-ਪਿਓ ਦੀ ਵਿਆਹ ਤੋਂ ਪਹਿਲਾਂ ਹੀ ਇਹ ਇੱਛਾ ਸੀ ਕਿ ਉਹਨਾਂ ਦਾ ਪੁੱਤਰ ਡਾਕਟਰ ਬਣੇ। ਵਿਆਹ ਦੇ ਕੁਝ ਦੇਰ ਬਾਅਦ ਜਦੋਂ ਉਹਨਾਂ ਦੇ ਘਰ ਸੁਨੀਲ ਨੇ ਜਨਮ ਲਿਆ ਤਾਂ ਉਹ ਉਸ ਬਾਰੇ ਵੱਡੇ ਵੱਡੇ ਸੁਪਨੇ ਦੇਖਣ ਲੱਗ ਪਏ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਉਸ ਦੇ ਮਾਂ-ਪਿਓ ਨੇ ਉਸ ਨੂੰ ਗੁੜ੍ਹਤੀ ਵੀ ਡਾਕਟਰ ਕੋਲੋਂ ਦਵਾਈ ਤੇ ਸੁਨੀਲ ਦਾ ਨਿਕਨੇਮ ਵੀ ਡਾਕਟਰ ਰੱਖ ਦਿੱਤਾ। ਸੁਨੀਲ ਦੀ ਦਿਲਚਸਪੀ, ਸਹਿਜ, ਯੋਗਤਾ ਤੇ ਮਾਨਸਿਕਤਾ ਬਾਰੇ ਟੀਚਰ ਜ਼ਿਆਦਾ ਤੇ ਉਸਦੇ ਮਾਤਾ-ਪਿਤਾ ਘੱਟ ਜਾਣਦੇ ਸਨ। ਉਹ ਪੜ੍ਹਾਈ ਵਿੱਚ ਢਿੱਲਾ ਸੀ ਤੇ ਪੀ ਐਮ ਟੀ ਵਿੱਚ ਪੋਜੀਸ਼ਨ ਨਾ ਲੈ ਸਕਿਆ, ਜਿਸ ਕਾਰਨ ਉਸਦੇ ਮਾਪੇ ਡੂੰਘੀ ਨਿਰਾਸ਼ਾ ਵਿੱਚ ਪੈ ਗਏ ਤੇ ਉਸ ਨਾਲ ਨਾਰਾਜ਼ ਵੀ ਹੋਏ। ਉਹ ਆਪ ਵੀ ਇੰਨਾ ਨਿਰਾਸ਼ਾ ਵਿੱਚ ਡੁੱਬ ਗਿਆ ਕਿ ਉਸ ਨੂੰ ਨਿਰਾਸ਼ਾ ਵਿੱਚੋਂ ਕੱਢਣ ਲਈ ਉਸ ਦੇ ਦੋਸਤ ਨੇ ਉਸ ਨੂੰ ਨਸ਼ਿਆਂ ਵਿੱਚ ਲਾ ਦਿੱਤਾ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਇਕਾਂਗੀ ਵਿੱਚ ਉਸ ਦੇ ਚਰਿੱਤਰ ਦੀਆਂ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਸਾਡੇ ਸਾਹਮਣੇ ਆਉਂਦੀਆਂ ਹਨ। ਨੰਬਰ ਇੱਕ, ਪੜ੍ਹਾਈ ਵਿੱਚ ਢਿੱਲਾ। ਉਹ ਪੜ੍ਹਾਈ ਵਿੱਚ ਢਿੱਲਾ ਤੇ ਕਮਜ਼ੋਰ ਸੀ। ਉਸ ਦੀ ਮਾਂ ਉਸਦਾ ਹੋਮਵਰਕ ਕਰਨ ਵਿੱਚ ਉਸਦੀ ਮਦਦ ਕਰਦੀ ਹੈ, ਜਿਸ ਕਾਰਨ ਇੱਕ ਦਿਨ ਉਸਦੀ ਕਲਾਸ ਟੀਚਰ ਨੇ ਉਸਦੀ ਮਾਂ ਨੂੰ ਸਕੂਲ ਬੁਲਾ ਕੇ ਕਿਹਾ ਕਿ ਉਹ ਹੋਮਵਰਕ ਤਾਂ ਰੈਗੂਲਰ ਕਰਦਾ ਹੈ, ਪਰ ਜਦੋਂ ਉਹੀ ਪ੍ਰਸ਼ਨ ਉਸਨੂੰ ਕਲਾਸ ਵਿੱਚ ਪੁੱਛੇ ਜਾਂਦੇ ਹਨ ਤਾਂ ਉਹ ਉੱਤਰ ਨਹੀਂ ਦਿੰਦਾ। ਇਹ ਸੁਣ ਕੇ ਸ਼ਾਂਤੀ ਨੂੰ ਮਜਬੂਰ ਹੋ ਕੇ ਦੱਸਣਾ ਪੈਂਦਾ ਹੈ ਕਿ ਉਹ ਉਸਦਾ ਹੋਮਵਰਕ ਆਪ ਕਰਦੀ ਹੈ।
ਟੀਚਰ ਨੇ ਉਸਨੂੰ ਕਿਹਾ ਕਿ ਉਹ ਅਜਿਹਾ ਨਾ ਕਰੇ, ਕਿਉਂਕਿ ਉਹ ਇਸ ਤਰ੍ਹਾਂ ਕੁਝ ਵੀ ਸਿੱਖ ਨਹੀਂ ਸਕੇਗਾ। ਪੜ੍ਹਾਈ ਵਿੱਚ ਢਿੱਲਾ ਹੋਣ ਕਰਕੇ ਉਹ ਪਲੱਸ ਟੂ ਤੱਕ ਦੀ ਪੜ੍ਹਾਈ ਵਿੱਚ ਕੋਈ ਚੰਗੀ ਪੋਜੀਸ਼ਨ ਨਾ ਲੈ ਸਕਿਆ। ਨੰਬਰ ਦੋ, ਬਗਾਵਤੀ ਰੁਚੀਆਂ ਵਾਲਾ। ਉਸ ਨੂੰ ਘਰਦਿਆਂ ਦਾ ਦਾਬੇ ਵਾਲਾ ਵਤੀਰਾ ਪਸੰਦ ਨਹੀਂ ਸੀ। ਉਹ ਸਾਫ਼ ਕਹਿੰਦਾ ਹੈ ਕਿ ਉਸ ਨੇ ਡਾਕਟਰ ਨਹੀਂ ਬਣਨਾ, ਸਗੋਂ ਉਸਨੇ ਪਾਇਲਟ ਬਣਨਾ ਹੈ ਜਾਂ ਆਰਮੀ ਵਿੱਚ ਜਾਣਾ ਹੈ। ਉਸ ਨੂੰ ਇਹ ਵੀ ਚੰਗਾ ਨਹੀਂ ਲੱਗਦਾ ਕਿ ਉਸ ਦੀ ਟੀਚਰ ਨੂੰ ਪਤਾ ਲੱਗੇ ਕਿ ਉਸ ਦਾ ਨਿਕਨੇਮ ਡਾਕਟਰ ਹੈ, ਕਿਉਂਕਿ ਪਤਾ ਲੱਗਣ 'ਤੇ ਟੀਚਰ ਸਾਰੀ ਕਲਾਸ ਨੂੰ ਦੱਸੇਗੀ ਤੇ ਬੱਚੇ ਉਸ ਨੂੰ ਛੇੜਨਗੇ। ਉਹ ਕਹਿੰਦਾ ਹੈ ਕਿ ਉਸ ਦਾ ਨਾਂ ਬਦਲ ਦਿੱਤਾ ਜਾਵੇ। ਜਦੋਂ ਉਸ ਦੀ ਕੋਈ ਚੰਗੀ ਪੋਜੀਸ਼ਨ ਨਹੀਂ ਆਉਂਦੀ ਤਾਂ ਉਹ ਆਪਣੇ ਮਾਂ-ਬਾਪ ਨਾਲ ਬਗਾਵਤ ਤੇ ਨਿਰਾਦਰੀ ਭਰੇ ਢੰਗ ਨਾਲ ਬਹਿਸ ਕਰਦਾ ਹੈ ਅਤੇ ਕਹਿੰਦਾ ਹੈ ਕਿ ਉਸਨੇ ਡਾਕਟਰ ਨਹੀਂ ਬਣਨਾ। ਨੰਬਰ ਤਿੰਨ, ਮਾਂ-ਪਿਓ ਦੇ ਦਬਾਊ ਰਵੱਈਏ ਦਾ ਮਾਰਿਆ ਹੋਇਆ। ਉਹ ਮਾਂ-ਪਿਓ ਦੇ ਦਬਾਊ ਰਵੱਈਏ ਦਾ ਮਾਰਿਆ ਹੋਇਆ ਸੀ। ਉਹ ਪੜ੍ਹਾਈ ਵਿੱਚ ਬਹੁਤ ਕਮਜ਼ੋਰ ਸੀ ਤੇ ਉਸ ਦੇ ਮਾਂ-ਪਿਓ ਉਸ ਉੱਤੇ ਦਬਾਅ ਪਾ ਰਹੇ ਸਨ ਕਿ ਉਸਨੇ ਡਾਕਟਰ ਹੀ ਬਣਨਾ ਹੈ, ਡਾਕਟਰੀ ਨਾਲ ਸੰਬੰਧਿਤ ਪੜ੍ਹਾਈ ਹੀ ਕਰਨੀ ਹੈ ਅਤੇ ਪੀ ਐਮ ਟੀ ਵਿੱਚੋਂ ਵਧੀਆ ਪੋਜੀਸ਼ਨ ਲੈਣੀ ਹੈ। ਉਸ ਵਿੱਚ ਡਾਕਟਰੀ ਕਿੱਤੇ ਲਈ ਸਹਿਜਯੋਗਤਾ ਨਹੀਂ ਸੀ, ਇਸ ਕਰਕੇ ਉਹ ਸਭ ਕੁਝ ਬੱਧਾ ਰੁੱਧਾ ਕਰਦਾ ਸੀ। ਬੱਧਾ ਰੁੱਧਾ ਦਾ ਮਤਲਬ ਮਜਬੂਰੀ ਵਿੱਚ ਆ ਕੇ ਕਰਦਾ ਸੀ, ਕਿ ਇਹਦਾ ਦਿਲ ਰੱਖਣ ਵਾਸਤੇ ਕਰਦਾ ਸੀ, ਉਹਦਾ ਆਪਣਾ ਮਨ ਨਹੀਂ ਹੈਗਾ। ਜਦੋਂ ਉਹ ਪੀ ਐਮ ਟੀ ਵਿੱਚ ਕੋਈ ਪੋਜੀਸ਼ਨ ਨਾ ਲੈ ਸਕਿਆ ਤੇ ਘਰ ਵਿੱਚ ਨਿਰਾਸ਼ਾ ਤੇ ਤਣਾਅ ਭਰਿਆ ਵਾਤਾਵਰਨ ਪੈਦਾ ਹੋ ਗਿਆ। ਸੁਨੀਲ ਨਿਰਾਸ਼ਾ ਵਿੱਚ ਡੁੱਬ ਕੇ ਹੀ ਨਸ਼ੇ ਦੇ ਸੁਦਾਗਰ ਵੀਰੂ ਦੇ ਜਾਲ ਵਿੱਚ ਫਸ ਜਾਂਦਾ ਹੈ ਤੇ ਅੰਤ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਨੰਬਰ ਚਾਰ, ਇੱਕ ਦੁਖਾਂਤ ਪਾਤਰ। ਡਾਕਟਰ ਮਾਂ-ਪਿਓ ਦੇ ਦਬਾਊ ਰਵੱਈਏ ਦਾ ਸ਼ਿਕਾਰ ਹੋਇਆ ਪਾਤਰ ਹੈ। ਉਹ ਪੜ੍ਹਾਈ ਵਿੱਚ ਕਮਜ਼ੋਰ ਸੀ, ਜਿਸ ਕਾਰਨ ਉਹ ਪੀ ਐਮ ਟੀ ਵਿੱਚ ਪੋਜੀਸ਼ਨ ਨਾ ਲੈ ਸਕਿਆ ਤੇ ਨਿਰਾਸ਼ ਹੋ ਕੇ ਨਸ਼ੇ ਵਿੱਚ ਪੈ ਗਿਆ ਅਤੇ ਅੰਤ ਵਿੱਚ ਉਹ ਮੌਤ ਦੇ ਮੂੰਹ ਵਿੱਚ ਜਾ ਪਿਆ। ਇਸ ਤਰ੍ਹਾਂ ਉਹ ਇੱਕ ਦੁਖਾਂਤਕ ਪਾਤਰ ਸੀ, ਠੀਕ ਹੈ, ਦੁਖਾਂਤ ਪਾਤਰ ਜਾਂ ਦੁਖਾਂਤਕ ਪਾਤਰ ਸੀ, ਠੀਕ ਹੈ ਬੇਟਾ। ਇਸ ਤਰ੍ਹਾਂ ਜਿਹੜੇ ਕਰੈਕਟਰ ਸਕੈਚ ਹੈ ਹਰ ਇੱਕ ਇਕਾਂਗੀ ਦੇ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਤੁਹਾਨੂੰ ਇਹਦੇ ਵਿੱਚੋਂ ਕਿਸੇ ਵੀ ਇਕਾਂਗੀ ਵਿੱਚ ਦੋ ਪਾਤਰ ਆਉਣਗੇ, ਚਾਰ ਦਿੱਤੇ ਹੋਣਗੇ, ਚਾਰ ਜਾਂ ਪੰਜ, ਉਹਦੇ ਵਿੱਚ ਤੁਸੀਂ ਦੋ ਕਰਨੇ ਨੇ, ਜਿਹੜੇ ਕਿ ਸਾਢੇ ਸੱਤ ਨੰਬਰਾਂ ਦਾ ਹੈਗਾ ਬੇਟਾ। ਇਹਨਾਂ ਨੂੰ ਧਿਆਨ ਨਾਲ ਕਰ ਲੈਣਾ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲਾ ਇਕਾਂਗੀ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.